ਹਰੇਕ ਇਲਾਕਾ ਵੱਖਰੀ ਕਹਾਣੀ ਕਹਿੰਦਾ ਹੈ। ਅੱਜ ਕਹਾਣੀ ਪੰਜਾਬ ਦੇ ਉਸ ਇਲਾਕੇ ਦੀ ਜਿਸ ਦਾ ਕਨੈਕਸ਼ਨ ਸਿੰਧੂ ਘਾਟੀ ਸਭਿਅਤਾ ਦੇ ਨਾਲ ਹੈ। ਇਹ ਨਾ ਤੇ ਰੋਪੜ ਹੈ, ਨਾ ਹੀ ਸੰਘੋਲ ਤੇ ਨਾ ਹੀ ਕੋਟਲਾ ਨਿਹੰਗ ਖਾਨ ਹੈ, ਜਿੱਥੇ ਸਿੰਧੂ ਘਾਟੀ ਸਭਿਅਤਾ ਦੇ ਅਵਸ਼ੇਸ਼ ਮਿਲੇ ਸਨ। ਦਰਅਸਲ ਇਹ ਇਲਾਕਾ ਹੈ Jalandhar Cantt. Jalandhar Cantt ਜਿਹੜਾ 1857 ਦੀ ਬਗਾਵਤ ਦਾ ਹਿੱਸਾ ਰਿਹਾ ਸੀ। ਕਈ ਇਤਿਹਾਸਿਕ ਘਟਨਾਵਾਂ ਦੇ ਗਵਾਹ Jalandhar Cantt ਦੀ ਕਹਾਣੀ ਬਹੁਤ ਦਿਲਚਸਪ ਹੈ। ਅੱਜ ਇਤਿਹਾਸ ਖਾਸ ਵਿੱਚ ਜਾਣੋ ਸੁਰਖੀਆਂ ਤੇ ਇਤਿਹਾਸ ਦੀ ਦ੍ਰਿਸ਼ਟੀ ਤੋਂ ਅਹਿਮ Jalandhar Cantt ਦੇ ਅਤੀਤ ਬਾਰੇ। Jalandhar Cantt ਅਧਿਕਾਰਿਤ ਤੌਰ ਤੇ 1 ਮਈ 1849 ਨੂੰ ਹੋਂਦ ਵਿੱਚ ਆਇਆ। 4463 ਏਕੜ ਦੇ ਖੇਤਰ ਵਿੱਚ ਫੈਲੇ ਕੈਂਟ ਵਿੱਚ ਬ੍ਰਿਗੇਡੀਅਰ HM ਵਹੀਲਰ ਨੂੰ ਅਣਅਧਿਕਾਰਿਤ ਤੌਰ ਤੇ ਜਲੰਧਰ ਗੈਰੀਸਨ ਦਾ ਪਹਿਲਾ ਕਮਾਂਡਰ ਨਿਯੁਕਤ ਕੀਤਾ ਗਿਆ ਸੀ, ਜਿਸ ਦੀ ਕਮਾਂਡ ਹੇਠ 214 ਜਵਾਨਾਂ ਵਾਲੀ ਇੱਕ ਘੋੜਸਵਾਰ ਰੈਜੀਮੈਂਟ, 42 ਤੋਪਖਾਨਿਆਂ ਵਾਲੀ ਟੁਕੜੀ ਤੇ 1045 ਜਵਾਨਾਂ ਵਾਲੀ ਪੈਦਲ ਬਟਾਲੀਅਨ ਸ਼ਾਮਲ ਸੀ। ਗੈਰੀਸਨ ਮੁਲਤਾਨ ਤੱਕ ਦੇ ਖੇਤਰ ਲਈ ਕਾਰਜਸ਼ੀਲ ਅਤੇ ਪ੍ਰਸ਼ਾਸਕੀ ਤੌਰ ਤੇ ਜ਼ਿੰਮੇਵਾਰ ਸੀ। Jalandhar Cantt ਦਾ 1857 ਦੀ ਬਗਾਵਤ ਨਾਲ ਵੀ ਨਾਤਾ ਹੈ। ਮੰਗਲ ਪਾਂਡੇ ਦੇ ਨਾਲ ਜਦੋਂ ਅੰਗਰੇਜ਼ਾਂ ਖਿਲਾਫ ਪੂਰੇ ਦੇਸ਼ ਦੇ ਵਿੱਚ ਬਗਾਵਤ ਹੋਈ ਤਾਂ ਇੱਥੋਂ ਤਾਇਨਾਤ ਪੈਦਲ ਫੌਜ ਦੇ ਕੁਝ ਜਵਾਨਾਂ ਨੇ ਵੀ ਆਵਾਜ਼ ਚੁੱਕੀ ਸੀ। ਉਹਨਾਂ ਦੇ ਹਥਿਆਰ ਖੋਹ ਲਿੱਤੇ ਗਏ ਸਨ, ਪਰ ਉਹ ਬਚ ਨਿਕਲੇ ਤੇ ਦਿੱਲੀ ਜਾਣ ਵਿੱਚ ਕਾਮਯਾਬ ਰਹੇ। ਹੁਣ ਗੱਲ Jalandhar Cantt ਦੇ ਸਿੰਧੂ ਘਾਟੀ ਸਭਿਅਤਾ ਕਨੈਕਸ਼ਨ ਦੀ। ਦਰਅਸਲ Jalandhar Cantt ਮੂਲ ਰੂਪ ਦੇ ਵਿੱਚ ਸਿੰਧੂ ਘਾਟੀ ਦੀ ਸ਼ਹਿਰੀ ਪ੍ਰਣਾਲੀ ਦੀ ਤਰਜ਼ ਉੱਤੇ ਵਸਾਇਆ ਗਿਆ ਸੀ। Jalandhar Cantt ਚਾਰ-ਚਾਰ ਹਿੱਸਿਆਂ ਦੇ 32 ਮੁਹੱਲਿਆਂ ਵਿੱਚ ਵੰਡਿਆ ਹੋਇਆ। ਹਰ ਸੜਕ ਅਤੇ ਗਲੀ ਇੱਕ ਦੂਜੇ ਨੂੰ ਸੱਜੇ ਕੋਨੇ ਤੋਂ ਕੱਟਦੀ ਹੈ। ਇਹ ਇਸ ਲਈ ਤਾਂ ਜੋ ਹਰ ਪਾਸੇ ਸਾਫ਼ ਹਵਾ ਚੱਲ ਸਕੇ। ਡਰੇਨੇਜ ਸਿਸਟਮ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਕਿ ਸੜਕਾਂ ਅਤੇ ਗਲੀਆਂ ਦਾ ਪਾਣੀ ਜਿਹੜਾ ਹੈ ਉਹ ਕਿਤੇ ਵੀ ਖੜਾ ਨਾ ਹੋਵੇ। 1947-48 ਵਿੱਚ ਤੇ ਉਸ ਤੋਂ ਬਾਅਦ ਬਹੁਤ ਲੰਮੇ ਸਮੇਂ ਤੱਕ ਔਰਤਾਂ ਕੈਂਟ ਬੋਰਡ ਦੇ ਪਾਣੀ ਦੇ ਖੂਹ ਤੋਂ ਮੁਹੱਲਾ ਨੰਬਰ 5-6 ਤੱਕ ਪਹੁੰਚਣ ਵਾਲੀਆਂ ਨਾਲੀਆਂ ਦੇ ਵਿੱਚ ਵਗਦੇ ਸਾਫ਼ ਪਾਣੀ ਦੇ ਵਿੱਚ ਕੱਪੜੇ ਧੋਂਦੀਆਂ ਸਨ। ਉਦੋਂ ਕੈਂਟ ਦਾ ਵਾਤਾਵਰਣ ਇੰਨਾ ਸ਼ੁੱਧ ਸੀ ਕਿ ਲੋਕ ਸਵੇਰੇ ਸ਼ਾਮ ਮਾਲ ਰੋਡ ਅਤੇ ਕੰਪਨੀ ਬਾਗ ਵੱਲ ਸੈਰ ਕਰਨ ਜਾਂਦੇ ਸਨ। ਸੈਰ ਦਾ ਸਿਲਸਿਲਾ ਹਾਲੇ ਵੀ ਇਸੇ ਤਰ੍ਹਾਂ ਜਾਰੀ ਹੈ। ਮਾਲ ਰੋਡ ਤੇ ਕਦੇ ਪਾਕਿਸਤਾਨ ਦੇ ਡਿਪਟੀ ਹਾਈ ਕਮਿਸ਼ਨਰ ਦਾ ਦਫ਼ਤਰ ਵੀ ਹੁੰਦਾ ਸੀ। ਦਰਅਸਲ ਇਸ ਦੇ ਛਾਉਣੀ ਬਣਨ ਤੋਂ ਪਹਿਲਾਂ ਇਹ ਇਲਾਕਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅਧੀਨ ਸੀ।
1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਪਿੱਛੋਂ 1849 ਤੱਕ ਪੂਰਬ ਵਿੱਚ ਸਤਲੁਜ ਦਰਿਆ ਤੋਂ ਉੱਤਰ ਪੱਛਮ ਵਿੱਚ ਖੈਬਰ ਦਰਿਆ ਤੱਕ ਪੂਰਾ ਪੰਜਾਬ ਜਿਹੜਾ ਆ ਉਹ ਬ੍ਰਿਟਿਸ਼ ਸਾਮਰਾਜ ਦਾ ਹਿੱਸਾ ਬਣ ਗਿਆ। Jalandhar Cantt ਦੀ ਉਸਾਰੀ 1846 ਦੇ ਵਿੱਚ ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਸ਼ੁਰੂ ਹੋਈ ਸੀ। 1864 ਤੱਕ ਇਹ ਇਲਾਕਾ ਇੱਕ ਮਹੱਤਵਪੂਰਨ ਛਾਉਣੀ ਬਣ ਚੁੱਕਾ ਸੀ। ਮੱਧਯੁਗੀ ਸਮੇਂ ਵਿੱਚ ਫੌਜ ਦੇ ਨਾਲ ਨਾਲ ਬਾਜ਼ਾਰਾਂ ਦਾ ਪ੍ਰਬੰਧ ਕੀਤਾ ਜਾਂਦਾ ਸੀ। ਇਹ ਪਰੰਪਰਾ ਬ੍ਰਿਟਿਸ਼ ਕਾਲ ਦੌਰਾਨ ਵੀ ਜਾਰੀ ਰਹੀ। ਤੋਪਖਾਨਾ ਬਾਜ਼ਾਰ ਅਤੇ ਲਾਲ ਕੁਰਤੀ ਬਾਜ਼ਾਰ ਇਸ ਦੀਆਂ ਕੜੀਆਂ ਹਨ। ਜਿੱਥੇ ਬ੍ਰਿਟਿਸ਼ ਫੌਜ ਕੋਲ ਤੋਪਖਾਨਾ ਸੀ, ਉੱਥੇ ਹੁਣ ਤੋਪਖਾਨਾ ਬਾਜ਼ਾਰ ਹੈ। ਲਾਲ ਕੁਰਤੀ ਬਾਜ਼ਾਰ ਉਹ ਥਾਂ ਹੈ ਜਿੱਥੇ ਬ੍ਰਿਟਿਸ਼ ਫੌਜ ਦੇ ਸਿਪਾਹੀ ਰਹਿੰਦੇ ਸੀ। ਇਹ ਨਾਮ ਇਸ ਲਈ ਦਿੱਤਾ ਗਿਆ ਕਿਉਂਕਿ ਬ੍ਰਿਟਿਸ਼ ਸੈਨਿਕਾਂ ਦੀ ਵਰਦੀ ਦਾ ਰੰਗ ਲਾਲ ਹੁੰਦਾ ਸੀ। 1872 ਵਿੱਚ ਕੈਂਟ ਵਿੱਚ ਹੈਜ਼ਾ ਫੈਲਿਆ ਸੀ। 1875 ਅਤੇ 1878 ਵਿੱਚ ਦੋ ਵਾਰ ਆਏ ਭਿਆਨਕ ਹੜ੍ਹਾਂ ਦੀ ਮਾਰ ਇਸ ਇਲਾਕੇ ਨੂੰ ਝੱਲਣੀ ਪਈ। ਉਸ ਸਮੇਂ ਹੜ੍ਹਾਂ ਨੇ ਜਲੰਧਰ ਅਤੇ ਨਕੋਦਰ ਦੇ ਵਿੱਚ ਭਾਰੀ ਤਬਾਹੀ ਮਚਾਈ। ਇਸ ਦੌਰਾਨ ਰਾਹਤ ਕਾਰਜਾਂ ਦੌਰਾਨ ਦੋ ਬ੍ਰਿਟਿਸ਼ ਅਫਸਰਾਂ ਦੀ ਮੌਤ ਵੀ ਹੋ ਗਈ ਸੀ। 1878 ਵਿੱਚ ਅਗਸਤ ਦੇ ਮਹੀਨੇ ਜਲੰਧਰ ਵਿੱਚ ਇੱਕ ਦਿਨ 'ਚ 384.8 ਮਿਲੀਮੀਟਰ ਦੀ ਹਾਲੇ ਤੱਕ ਦੀ ਸਭ ਤੋਂ ਭਾਰੀ ਬਾਰਿਸ਼ ਦਰਜ ਕੀਤੀ ਗਈ ਸੀ। ਅੱਜ ਕੱਲ੍ਹ ਪੂਰੇ ਸਾਲ ਦੇ ਦੌਰਾਨ ਜਲੰਧਰ ਵਿੱਚ ਲਗਭਗ 700 mm ਬਾਰਿਸ਼ ਹੁੰਦੀ ਹੈ। 1900 ਤੱਕ Jalandhar Cantt ਨੂੰ ਉੱਤਰ ਪਾਕਿਸਤਾਨ ਜਾਣ ਵਾਲੀਆਂ ਫੌਜਾਂ ਲਈ ਇੱਕ ਸਟੇਜਿੰਗ ਕਮ ਟ੍ਰਾਂਜ਼ਿਟ ਕੈਂਪ ਵਜੋਂ ਵਰਤਿਆ ਗਿਆ। ਕੈਂਟ ਰੇਲਵੇ ਸਟੇਸ਼ਨ 1903 ਵਿੱਚ ਚਾਲੂ ਕੀਤਾ ਗਿਆ ਸੀ। ਇਸ ਸਮੇਂ ਵੀ Jalandhar Cantt ਦੀ ਉਸਾਰੀ ਦਾ ਕੰਮ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। 1911 ਦੇ ਵਿੱਚ ਪਹਿਲੀ ਵਾਰ ਟੈਲੀਫੋਨ, ਬਿਜਲੀ ਅਤੇ ਪਾਈਪਾਂ ਨਾਲ ਵਾਟਰ ਸਪਲਾਈ ਦੀ ਸ਼ੁਰੂਆਤ ਹੋਈ। ਇੱਥੇ ਤਾਇਨਾਤ ਬ੍ਰਿਟਿਸ਼ ਫੌਜੀ ਪਰਿਵਾਰਾਂ ਦੇ ਮਨੋਰੰਜਨ ਲਈ 1909 ਵਿੱਚ ਜਲੰਧਰ ਕਲੱਬ ਹੋਂਦ ਵਿੱਚ ਆਇਆ, ਜਿੱਥੇ ਸ਼ਾਮ ਦੀਆਂ ਪਾਰਟੀਆਂ ਹੁੰਦੀਆਂ ਸਨ। 1918 ਦੇ ਵਿੱਚ ਇੱਥੇ ਲੰਡਨ ਤੋਂ ਆਏ ਅੰਗਰੇਜ਼ਾਂ ਦਾ ਕ੍ਰਿਕਟ ਮੈਚ ਵੀ ਹੋਇਆ ਸੀ। ਉਹਨਾਂ ਦੇ ਖਾਣ ਦੇ ਲਈ ਝੀਂਗੇ ਅਤੇ ਸੀਪ ਸਪੈਸ਼ਲ ਕਰਾਚੀ ਤੋਂ ਲਿਆਂਦੇ ਗਏ ਸਨ। ਇੱਥੇ ਅੰਗਰੇਜ਼ ਅਫਸਰ ਪੋਲੇ ਖੇਡਦੇ ਸਨ ਤੇ ਸ਼ਿਕਾਰ ਵੀ ਕਰਦੇ ਸਨ। 1919 ਵਿੱਚ ਜਲਿਆਂਵਾਲੇ ਬਾਗ ਵਿੱਚ ਕਹਿਰ ਢਾਉਣ ਵਾਲਾ ਜਨਰਲ ਡਾਇਰ 1918 ਦੇ ਵਿੱਚ ਜਲੰਧਰ ਹੀ ਤਾਇਨਾਤ ਸੀ। ਬ੍ਰਿਗੇਡੀਅਰ ਜਨਰਲ ਡਾਇਰ ਤੋਂ ਬਾਅਦ ਕਰਨਲ WF Bainbridge ਇਸ ਪੋਸਟ ਤੇ ਆਏ। ਉਹਨਾਂ ਮਾਰਚ 1924 ਦੇ ਵਿੱਚ ਆਪਣੇ ਘਰ ਵਿੱਚ ਪਹਿਲਾ ਫਲਾਵਰ ਸ਼ੋਅ ਕਰਵਾਇਆ ਸੀ। ਇਹ ਥਾਂ ਹੁਣ ਇੱਕ ਇਨਫੈਂਟਰੀ ਬ੍ਰਿਗੇਡ ਅਫਸਰਾਂ ਦੀ ਮੈਸ ਦਾ ਮੁੱਖ ਦਫ਼ਤਰ ਹੈ। ਇਹ ਉਹ ਸਾਲ ਸੀ ਜਦੋਂ ਕੰਪਨੀ ਬਾਗ ਦੀ ਨੀਂਹ ਰੱਖੀ ਗਈ ਸੀ।
25 ਫਰਵਰੀ 1922 ਨੂੰ ਕਿੰਗ ਜਾਰਜ ਪੰਜਵੇਂ ਮਿਲਟਰੀ ਸਕੂਲ ਦਾ ਨੀਂਹ ਪੱਥਰ ਵੀ ਉਸ ਸਮੇਂ ਦੇ ਪ੍ਰਿੰਸ ਆਫ ਵੇਲਜ਼ ਨੇ ਰੱਖਿਆ ਸੀ। ਮੌਜੂਦਾ ਹੈੱਡਕੁਆਰਟਰ ਇਮਾਰਤ ਪਹਿਲਾਂ ਵਾਲਾ ਸਕੂਲ ਹੈ, ਜੋ ਹੁਣ ਚਹਿਲ ਵਿੱਚ ਸਥਿਤ ਹੈ। 1939 ਤੋਂ 1945 ਤੱਕ ਜੰਗ ਦੇ ਸਾਲਾਂ ਦੌਰਾਨ ਕੈਂਟ ਦਾ ਬਹੁਤ ਵਿਸਤਾਰ ਹੋਇਆ। 500 ਬਿਸਤਰਿਆਂ ਵਾਲੇ ਮਿਲਟਰੀ ਹਸਪਤਾਲ ਦੇ ਇੱਕ ਟ੍ਰਾਂਜ਼ਿਟ ਕੈਂਪ ਦੀ ਉਸਾਰੀ ਸਮੇਤ ਖੇਤਰ ਵਿੱਚ ਇੱਕ ਡੋਗਰਾ ਰੈਜੀਮੈਂਟਲ ਸੈਂਟਰ ਵੀ ਖੋਲ੍ਹਿਆ ਗਿਆ ਸੀ। ਇੱਕ ਖੱਚਰ ਸਿਖਲਾਈ ਕੇਂਦਰ, ਇੱਕ ਪਸ਼ੂ ਹਸਪਤਾਲ, ਇੱਕ ਸਿਨੇਮਾ ਘਰ, ਇੱਕ ਰੱਖਿਆ ਸਿਨੇਮਾ ਅਤੇ ਮਹਿਲਾ ਸਹਾਇਕ ਕੋਰ ਵੀ ਇਸ ਦੌਰਾਨ ਲਾਂਚ ਕੀਤੇ ਗਏ ਸਨ। ਪਹਿਲੇ ਭਾਰਤੀ ਕਮਾਂਡਰ ਬ੍ਰਿਗੇਡੀਅਰ ਲਖਵਿੰਦਰ ਸਿੰਘ MBA ਸਨ, ਜਿਨ੍ਹਾਂ ਨੇ 1947 ਵਿੱਚ ਅਹੁਦਾ ਸੰਭਾਲਿਆ ਸੀ। ਭਾਰਤ ਤੋਂ ਅੰਗਰੇਜ਼ਾਂ ਦੇ ਜਾਣ ਅਤੇ ਬਾਅਦ ਵਿੱਚ ਦੇਸ਼ ਦੀ ਵੰਡ ਨੇ ਕੈਂਟ ਦਾ ਰੂਪ ਬਦਲ ਦਿੱਤਾ। ਪਾਕਿਸਤਾਨ ਨਾਲ ਲੱਗਦੀ ਸਰਹੱਦ ਦੇ ਨੇੜੇ ਹੋਣ ਕਰਕੇ ਇਸ ਦੀ ਬਹੁਤ ਮਹੱਤਤਾ ਹੈ। ਮੌਜੂਦਾ ਛਾਉਣੀ 1947 ਦੀ ਛਾਉਣੀ ਤੋਂ ਕਈ ਤਰੀਕਿਆਂ ਦੇ ਨਾਲ ਵੱਖਰੀ ਹੈ। ਤੋਪਖਾਨਾ ਅਤੇ ਲਾਲ ਕੁੜਤੀ ਤੋਂ ਇਲਾਵਾ ਸਦਰ ਬਾਜ਼ਾਰ ਵਿੱਚ ਦੋ ਵੱਡੇ ਬਾਜ਼ਾਰ ਹੁੰਦੇ ਸਨ, ਇੱਕ ਮੁੱਖ ਅਤੇ ਦੂਜਾ ਫਗਵਾੜਾ ਰੋਡ ਬਾਜ਼ਾਰ। ਹੁਣ ਹਰ ਗਲੀ ਤੇ ਬਾਜ਼ਾਰ ਨੇ। ਇੱਥੇ ਰਹਿਣ ਵਾਲੇ ਲੋਕਾਂ ਤੋਂ ਇਲਾਵਾ ਨੇੜਲੇ ਪਿੰਡਾਂ ਦੇ ਲੋਕ ਵੀ ਇੱਥੇ ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇ। Jalandhar Cantt ਦੇ ਨਾਲ ਜੁੜੀ ਸਾਡੀ ਇਹ ਸਟੋਰੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਜ਼ਰੂਰ ਦੱਸਣਾ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।